ਨਾ ਕੀ ਹੈ ਤੁਹਾਡਾ ਮਮਤਾ ਨਾਮ ਅਜੇ ਇਧਰ ਘਟਨਾ ਹੋਈ ਆ ਇਹਦਾ ਕਾਰਨ ਕੀ ਹੋਇਆ ਮਿਲੂ ਪੂਰਾ ਦੱਸੋ ਬੋਲ ਕੇ ਹਾਂਜੀ ਇਹ ਦੋ ਮੁੰਡੇ ਡਰਿੰਕ ਕਰਕੇ ਆਂਦੇ ਪਏ ਸੀਗੇ ਮੈਂ ਕੰਮ ਤੋਂ ਆ ਰਹੀ ਸੀ ਇਹਨਾਂ ਨੇ ਗਲਤ ਕਮੈਂਟ ਕੀਤਾ ਕੰਮ ਤੋਂ ਕਿਹੜੀ ਜਗ੍ਹਾ ਕੰਮ ਤੋਂ ਆ ਰਹੇ ਹੋ ਮੈਂ ਕੰਮ ਟਾਂਡੇ ਕਰਦੀ ਹਾਂ ਕਿਹੜੇ ਵਿਭਾਗ ਵਿੱਚ ਕੰਮ ਕਰਦੇ ਤੁਸੀਂ ਮੋਬਾਈਲ ਕੰਪਨੀਜ਼ ਕੰਮ ਕਰਦੇ ਅੱਛਾ ਇਹ ਕਿੰਨੇ ਵਜੇ ਦੀ ਗੱਲ ਹੈ ਸ਼ਾਮੀ 7 ਵਜੇ ਦੀ ਗੱਲ 16 ਤਰੀਕ ਦੀ ਕਰਦੇ 16 ਤਰੀਕ ਨੂੰ ਕਰਦਾ ਹਾਂ ਹਾਂਜੀ ਤੇ ਹੋਇਆ ਕੀ ਕੀ ਸੀਗਾ ਮੌਕੇ ਤੇ ਕੰਮ ਤੋਂ ਆ ਰਹੀ ਸੀ ਮੈਂ ਸਾਹਮਣੇ ਉਹ ਦੋ ਮੁੰਡੇ ਡ੍ਰਿੰਕ ਕਰਕੇ ਆ ਰਹੇ ਸੀ ਇਹਨਾਂ ਨੇ ਗਲਤ ਕਮੈਂਟ ਬਾਜੀ ਕੀਤੀ ਤੇ ਮੇਰੇ ਭਰਾ ਨੂੰ ਫਿਰ ਗਾਲਾ ਗੋਲਾ ਕੱਢਣ ਲੱਪੇ ਅੰਦਰੋਂ ਆਵਾਜ਼ਾਂ ਮਾਰਨ ਲੱਪੇ ਸ਼ੌਪ ਦੇ ਅੰਦਰੋਂ ਫਿਰ ਉਹਨਾਂ ਨਾਲ ਲੜਾਈ ਹੋ ਗਈ ਝੜਪ ਹੋ ਗਈ ਇਹਦੀ ਫਿਰ ਇਹ ਨੂੰ ਅੰਦਰ ਲੈ ਗਏ ਜਿਹੜੇ ਦੁਕਾਨਦਾਰ ਸੀਗੇ ਉਹ ਅੰਦਰ ਲੈ ਗਏ ਮੇਰੇ ਭਰਾ ਨੂੰ ਤੇ ਉਹਨਾਂ ਨੇ ਫਿਰ ਮੇਰੇ ਤੇ ਹਮਲਾ ਕਰ ਦਿੱਤਾ ਤਿੰਨ ਚਾਰ ਜਣੇ ਸੀ ਜਿਹੜੇ ਪਤਾ ਕੁਛ ਉਹ ਮੁੰਡਿਆਂ ਦਾ ਕੌਣ ਸੀ ਕਿੱਥੋਂ ਸੀ ਨੌਨ ਪਰਸਨਸ ਹੀ ਹੈ ਮੈਂ ਪਹਿਲਾਂ ਜਾਣਦੀ ਨਹੀਂ ਕੋਈ ਲੜਾਈ ਝਗੜਾ ਤਾਂ ਨਹੀਂ ਸੀ ਪਹਿਲੇ ਕਿਸੇ ਨਾਲ ਲੜਾਈ ਝਗੜਾ ਨਹੀਂ ਸੀ ਕਹਿੰਦਾ ਵੀ ਥੱਕਾ ਹੋਇਆ ਤੁਹਾਡੇ ਨਾਲ ਹਾਂਜੀ ਹਾਂਜੀ ਠੀਕ ਹੈ ਕੀ ਨਾ ਆਪਣਾ ਮੇਰਾ ਨਾਮ ਸੱਤਪਨ ਹੈ ਮੇਰਾ ਗੌਰਵ ਅੱਛਾ ਉਹ ਜਿਹੜੀ ਘਟਨਾ ਹੋਈ ਆ ਉਹ ਉਹ ਤੇ ਚੰਨ ਆਪੋ ਕੀ ਗੱਲ ਹੋਈ ਕੀ ਹੈਗੀ ਸ਼ੁਰੂ ਤੋਂ ਤੁਸੀਂ ਦੀ ਦਾ ਕੰਮ ਤੋਂ ਹੁੰਦੇ ਵੇ ਸੀ ਕੀ ਨਾ ਸੀ ਦੀਦੀ ਦਾ ਮਮਤਾ ਅੱਛਾ ਤੁਹਾਡਾ ਨਾਂ ਕੀ ਆ ਗੌਰਵ ਕਿੰਡਾ ਤੁਹਾਡਾ ਕੋਟਲੀ ਕੋਟ ਡਾਕਾਣਾ ਦਸੂਹਾ ਜਿਲ੍ਹਾ ਸ਼ਾਰਪੁਰ ਐਸਾ ਹਮ ਪੂਰੀ ਗੱਲ ਬਾਤ ਦੱਸੂ ਟਾਂਡੇ ਤੋਂ ਹੁੰਦੇ ਪਏ ਸੀ ਤੇ ਮੇਰੀ ਦੁਕਾਨ ਦੇ ਆਣ ਤੇ ਮੇਰੀ ਵੇਟ ਕਰਦੇ ਹੁੰਦੇ ਇਕੱਠੇ ਜਾਂਦੇ ਹੁੰਦੇ ਆਪਾਂ ਤੇ ਸ਼ਾਮ ਨੇ ਬਾਹਰ ਖੜੇ ਸੀ ਮੁੰਡੇ ਉੱਧਰੋਂ ਡਰਿੰਕ ਕਰਕੇ ਹੁੰਦੇ ਪਏ ਸੀ ਪੱਲਾ ਤੇ ਨੇ ਦੇਖਦੇ ਪਏ ਨਾ ਕਮੈਂਟ ਬਾਅਦ ਫੇਰ ਕਮੈਂਟ ਕਰਕੇ ਆ ਜੀ ਕਰਦੇ ਪਏ ਸੀ ਇਹ ਫੇਰ ਅੰਦਰ ਆ ਗਈ ਕਿ ਲੜਾਈ ਨਾ ਹੋਵੇ ਤੇ ਜਦੋਂ ਉਹਨਾਂ ਗਾਲਾਂ ਕੱਢਣੀਆਂ ਸ਼ੁਰੂ ਕੀਤੀਆਂ ਤੇ ਮੇਰੇ ਓਨਰ ਤੇ ਇਹ ਦੋਨੋਂ ਬਾਹਰ ਗਏ ਆ ਕਿ ਤੁਸੀਂ ਗਾਲਾਂ ਕਿਉਂ ਕੱਢਦੇ ਪਏ ਆ ਤੇ ਬਾਅਦ ਫੇਰ ਉਹ ਕਹਿੰਦੇ ਗੜਾ ਗੱਡ ਲਾਪੇ ਫੇ ਮੈਨੂੰ ਬੁਲਾਉਣ ਲੱਗੇ ਕਿ ਤੂੰ ਆ ਤੂੰ ਆ ਮੇਰੇ ਕੋਲ ਦੇਖਿਆ ਮੈਂ ਮੈਂ ਤਾਂ ਆਪਣੇ ਕਸਟਮਰ ਕਰਦਾ ਬਈ ਮੈਂ ਉਹਨਾਂ ਨਾਲ ਕਿਥੇ ਫੇ ਮੈਂ ਗਿਆ ਬਾਹਰ ਤੇ ਉਹ ਮੇਰੇ ਨਾਲ ਸੁਪਾਈ ਹੋ ਗਏ ਤੇ ਦੀਦੇ ਵੀ ਉਹਨਾਂ ਦੇ ਮਤਲਬ ਮੇਰੇ ਨਾਲ ਲਾਤੋ ਪਾਈ ਬਾਅਦ ਫੇ ਉਹਨਾਂ ਨੇ ਮੁੰਡੇ ਬੁਲਾ ਲਏ ਫੇ ਦੀਪ ਛਡਾਉਣ ਲੱਪੇ ਉਹਨਾਂ ਦੀਨੂ ਵਿੱਚ ਕੋਈ ਤਾਂ ਮਿਲ ਵੀ ਬੋਤਲਾ ਮਰੀਆਂ ਦੀਦੇ ਦੇ ਸਿਰ ਤੇ ਬੋਤਲਾ ਜਿਆਦੇ ਸਟਾਕੇ ਇਹਦੇ ਲੱਗੀਆਂ ਦੀਦੇ ਲੱਗੀਆਂ ਜਿਆਦੀਆਂ ਮੇਰੇ ਤਾਂ ਫਲਿੱਪਸ ਤੇ ਸ਼ੋਲਡਰ ਤੇ ਲੱਗੀਆਂ ਇਹ ਕਿਹੜੀ ਜਗ੍ਹਾ ਦੀ ਗੱਲ ਹੈ ਇਹ ਇਹ ਬਲਗੰਡੋ ਚੌਂਕ ਵਿੱਚ ਆ ਦੱਸੂਗਾ ਇਹ ਪ੍ਰਸ਼ਾਸਨ ਕੀ ਕਹਿ ਰਿਹਾ ਇਸ ਸਮੇਂ ਐਫ ਆਈ ਆਰ ਕਰਵਾਈ ਹੋਆ ਹਾਂਜੀ ਜੀ ਪਰ ਹੋ ਗਈ ਐਫ ਆਈ ਆਰ ਹੋ ਗਈ ਹੈ ਹਾਂਜੀ ਹਾਂਜੀ ਅੱਛਾ ਪ੍ਰਸ਼ਾਸਨ ਕੀ ਕਹਿ ਰਿਹਾ ਹਾਂ ਪ੍ਰਸ਼ਾਸਨ ਕਹਿੰਦੇ ਵੀ ਅਸੀਂ ਤੁਹਾਡਾ ਸਾਥ ਚੀਕਾਂ ਨੂੰ ਸਦਾਨ ਦਿੱਤਾ ਅੱਛਾ ਉਹ ਬੰਦੇ ਫੜੇਗੇ ਨਾ ਜਿਨ੍ਹਾਂ ਨੇ ਧੱਕਾ ਕੀਤਾ ਹੈਗਾ ਹਾਂਜੀ ਹਾਂਜੀ ਫੜੇ ਬੰਦੇ ਮੁੰਡਾ ਫੜੇ ਹੋ ਗਿਆ ਇੱਕ ਫੜਿਆ ਹਾਂਜੀ ਕਿੱਥੇ ਦਾ ਹੈਗਾ ਇਹ ਜੀ ਮੁੰਡੇ ਦਾ ਨਾਮ ਲਖਵਿੰਦਰ ਕੁਛ ਇਦਾਂ ਕਰਕੇ ਲੱਖਾ ਲੱਖਾ ਉਹ ਬਾੜ ਹੋ ਗਿਆ ਉਹਦਾ ਨਾਮ ਇਹ ਤੇ ਲੋਕਲ ਦਸੂ ਇਹ ਤਾਂ ਹੀ 12 ਰਸੇ ਇਹ ਇੱਥੇ ਦੇ ਆ ਅੱਛਾ ਲੋਕਲ ਹੀ ਸਗੇ ਕੋਈ ਪ੍ਰਸ਼ਾਸਨ ਬਾਰੇ ਕਹਿਣਾ ਤਾਂ ਨਹੀਂ ਕੁਝ ਮਦਦ ਕਰ ਰਿਹਾ ਨਾ ਪ੍ਰਸ਼ਾਸਨ ਮਦਦ ਹੁੰਦੀ ਹੈ ਆਪਣੀ ਡਿਊਟੀ ਸਹੀ ਤਰੀਕੇ ਨਾਲ ਨਿਭਾ ਰਿਹਾ ਪ੍ਰਸ਼ਾਸਨ ਹਾਂਜੀ ਹਾਂ ਸਾਰਿਆਂ ਦਾ ਸਾਥ ਦਿੱਤਾ ਜੀ ਸਾਡੇ ਐਮਐਲਏ ਸਾਹਿਬ ਜਿਹੜੇ ਉਹਨਾਂ ਨੇ ਸਾਥ ਦਿੱਤਾ ਇਹਨਾਂ ਨੇ ਕਿਸੇ ਸਾਥ ਨੂੰ ਨਹੀਂ ਦੱਸ ਦਿੱਤਾ ਸਾਰਿਆਂ ਦਾ ਸਾਥ ਦਿੱਤਾ ਬਲਕਿ ਮੀਡੀਆ ਵਾਲਿਆਂ ਨੇ ਵੀ ਸਾਡਾ ਸਾਰੇ ਲੋਕਾਂ ਪੈਂਪਰਾ ਵਾਲੇ ਹਰ ਇੱਕ ਨੇ ਸਾਡਾ ਸਾਥ ਦਿੱਤਾ। ਬੱਚੀ ਸਾਡੇ ਨਿਆਂਗ ਸੰਗ ਜਥੇਦਾਰ ਉਹਨੇ ਬਹੁਤ ਸਾਥ ਦਿੱਤਾ ਜੀ। ਜਥੇਬੰਦੀ ਤਰਨਾ ਦਲ ਨੇ ਬਹੁਤ ਸਾਥ ਦਿੱਤਾ ਸਾਡਾ। ਉਹ ਪੈਂਟ ਉਹ ਪੈਂਟ ਯਾਰ ਇੱਥੇ ਤੁਮ ਬਹੁਤ ਇੰਤਜ਼ਾਰ ਇੰਤਜ਼ਾਰ ਸੁਦੇ ਕਿ ਯਾਰ ਤੈਨੂੰ ਕਹਤੇ ਕਿ ਆਪਾਂ ਕਿਉਂ ਮੇਰਾ ਭਰਾ ਕਿਉਂ ਮੇਰਾ ਭਰਾ ਕਿਉਂ ਮੇਰਾ ਭਰਾ ਕੋਈ ਰੋਕਿਆ ਪਰਚਾ ਕਰਾ ਦੇ ਨੇ ਉਹ ਇੱਧਰ ਆ ਦੁਕਾਨ ਮੇਰੀ ਆ ਠੀਕ ਆ ਦੁਕਾਨ ਤੇ ਤੂੰ ਬਗਾਦ ਮੋਰੇ ਆ ਤੂੰ ਕੋਈ ਚਾਨ ਮੋਰੇ ਆ ਅੱਜ ਅਸੀਂ ਕੁਛ ਨਹੀਂ ਕਰ ਰਹੇ ਆ ਕੀ ਕਰਨ ਲਿਆ ਉਹ ਅੱਥਾ ਸਾਡ ਵਾਲਾ ਕਰਦਾ ਦੁਕਾਨ ਪਰ ਕੀ ਕਰਨ ਲਿਆ ਕੋਈ ਗੱਲ ਨਹੀਂ ਤੂੰ ਗਾਲ ਕਿਉਂ ਕੱਢੀ ਤੂੰ ਦੱਸਣਾ ਓਏ ਇਹਨੂੰ ਤਾਂ ਲਾ ਲੈ ਗਿਆ ਭੈਣ ਜਦ ਕਮਲ ਨੂੰ ਫੋਨ ਲਾ ਦੋ ਲਾ ਫੋਨ ਲਾ ਮੇਰਾ ਫੋਨ ਦੇ ਦੇ ਲਿੰਕ ਕਰਕੇ ਤੂੰ ਤਮਾਸ਼ਾ ਕਰ ਰਿਹਾ ਲਿੰਕ ਕਰਕੇ ਤਾਨੂੰ ਉੱਜ ਗਿਆ ਮੈਡਮ ਇਹ ਮੇਰਾ ਭਰਾ ਆ ਤੁਹਾਡਾ ਭਰਾ ਗਾਲ ਕਿ ਤਾ ਕੱਢੀ ਤੂੰ